ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Bhinda Aujla. ਕਿ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਇੱਕ ਫਿਲਮ ਲੈ ਕੇ ਆਇਆ Alzheimer. ਸੋ Alzheimer ਫਿਲਮ ਲੈ ਕੇ ਆਉਣ ਦਾ ਮਕਸਦ ਇਹ ਆ ਕਿ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਡਿਪਰੈਸ਼ਨ ਬਹੁਤ ਵੱਧ ਚੁੱਕਾ ਆ। ਬਹੁਤ ਜ਼ਿਆਦਾ ਸਾਡੇ ਯੰਗ ਬੱਚੇ ਆ ਜਿਹੜੇ ਕਿ ਕੈਨੇਡਾ ਦੇ ਵਿੱਚ ਸਟੱਡੀ ਕਰਨ ਜਾਂਦੇ ਨੇ, ਉਹ ਵਿਚਾਰੇ ਇੰਨੇ ਕੁ ਪਰੇਸ਼ਾਨ ਨੇ ਕਿ ਉਹਨਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਆ। ਸੋ ਉਹ ਚੀਜ਼ਾਂ ਨੂੰ ਮੈਂ ਨੋਟਿਸ ਕੀਤਾ। ਫਿਰ ਮੇਰੇ ਇੱਕ ਫਰੈਂਡ ਆ, ਉਹ ਹਸਪਤਾਲ 'ਚ ਕੰਮ ਕਰਦੀ ਆ, ਜੋ ਉੱਥੇ ਗਿਆ ਅਤੇ ਮੈਂ ਦੇਖਿਆ ਕਿ ਬਜ਼ੁਰਗ ਜਿਹੜੇ ਸਾਡੇ ਕਈ ਹੈਗੇ ਨੇ, ਉਹ ਬਹੁਤ ਪਰੇਸ਼ਾਨ ਨੇ, ਡਿਪਰੈਸ਼ਨ ਦੇ ਵਿੱਚ ਨੇ। ਫਿਰ ਮੈਂ ਡਿਸਾਈਡ ਕੀਤਾ ਕਿ ਜਿਹੜੀ ਮੈਂ ਪਹਿਲੀ ਫਿਲਮ ਕਰੂੰਗਾ, ਉਹ ਮੇਰੀ ਪਹਿਲੀ ਫਿਲਮ ਹੋਊਗੀ ਜਿਹੜੀ ਕਿ ਮੈਂ ਪੰਜਾਬ ਵਾਸਤੇ ਕੋਈ ਮੋਟੀਵੇਸ਼ਨ ਜਾਂ ਕੋਈ ਮੈਸੇਜ ਦੇ ਸਕਾਂ। ਸੋ ਮੇਰਾ ਇਹ ਰੀਜ਼ਨ ਸੀਗਾ ਕਿ ਮੈਂ ਇੱਕ ਮੈਸੇਜ ਲੈ ਕੇ ਪੰਜਾਬ ਲਈ ਆ ਸਕਾਂ, ਜਿਹਦੀ ਇਸ ਬਿਮਾਰੀ ਦਾ ਨਾਮ ਹੈਗਾ Alzheimer. ਹੁਣ ਮੋਸਟ ਪ੍ਰੋਬਬਲੀ Alzheimer ਜਿਹੜਾ ਹੈਗਾ ਆ ਜੀ, ਇਹ 60 ਤੋਂ 65 ਸਾਲ ਦੀ ਉਮਰ ਵਿੱਚ ਹੁੰਦਾ ਹੈ ਅਤੇ ਇਹਦਾ ਕੋਈ ਵੀ ਇਲਾਜ ਹੈ ਨਹੀਂ ਅਤੇ ਸਭ ਤੋਂ ਮਹਿੰਗੀ ਬਿਮਾਰੀ ਆ ਅਗਰ ਕਿਸੇ ਨੂੰ ਹੋ ਜੇ। ਦੂਸਰੀ ਪ੍ਰੋਬਲਮ ਇਹ ਹੋ ਰਹੀ ਆ ਕਿ 5% ਲੋਕ ਜਿਹੜੇ ਕਿ ਉਹਨਾਂ ਯੰਗ ਬੱਚਿਆਂ ਨੂੰ ਵੀ ਇਹ ਹੋ ਸਕਦਾ ਆ, ਕਿਉਂਕਿ ਕੋਈ ਵੀ ਬਿਮਾਰੀ ਕਦੇ ਵੀ ਕਿਸੇ ਨੂੰ ਵੀ ਹੋ ਸਕਦੀ ਆ, because ਅੱਜ ਕੱਲ੍ਹ ਲਾਈਫ ਦੇ ਵਿੱਚ ਡਿਪਰੈਸ਼ਨ ਇੰਨਾ ਵੱਧ ਚੁੱਕਾ ਹੈਗਾ ਆ ਕਿ ਅਸੀਂ ਆਪਣੀ ਲਾਈਫ ਨੂੰ ਓਵਰ ਐਕਸਪੈਕਟੇਸ਼ਨ ਵਿੱਚ ਜੀਂਦੇ ਹਾਂ। ਅਸੀਂ ਪੂਰੇ ਦਿਨ 'ਚ ਮੈਨੂੰ ਨਹੀਂ ਲੱਗਦਾ ਕਿ ਅਸੀਂ ਪ੍ਰੈਜ਼ੈਂਟ ਵਿੱਚ ਕਦੇ ਰਹਿੰਦੇ ਹੋਈਏ। ਮੋਸਟ ਪ੍ਰੋਬਬਲੀ ਸਾਡੀ ਜਿਹੜੀ ਜ਼ਿੰਦਗੀ ਆ, ਜਾਂ ਤਾਂ ਅਸੀਂ ਪਾਸਟ ਵਿੱਚ ਜੀ ਰਹੇ ਹਾਂ ਜਾਂ ਹੀ ਫਿਊਚਰ ਵਿੱਚ ਜੀ ਰਹੇ ਹਾਂ। ਸੋ ਮੇਰੀ ਇਹੀ ਰਿਕੁਐਸਟ ਆ, ਖਾਸ ਕਰਕੇ ਸਾਡੇ ਯੰਗ ਬੱਚੇ ਜਿਹੜੇ ਹੈਗੇ ਨੇ, ਸਾਡੇ ਬਜ਼ੁਰਗ ਜਿਹੜੇ ਹੈਗੇ ਨੇ, ਕਿ ਅਸੀਂ ਦਿਨ ਦੇ ਵਿੱਚ ਸਾਰੀਆਂ ਚੀਜ਼ਾਂ ਹਟਾ ਕੇ ਥੋੜ੍ਹੇ ਚਿਰ, ਭਾਵੇਂ 1 ਘੰਟਾ ਪ੍ਰੈਜ਼ੈਂਟ ਵਿੱਚ ਰਹੀਏ, ਹੱਸੀਏ, ਖੇਡੀਏ, ਤਾਂ ਕਿ ਅਸੀਂ ਇਸ ਬਿਮਾਰੀ ਤੋਂ ਜਿੰਨਾ ਹੋ ਸਕਦਾ ਬਚ ਸਕੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ Alzheimer 60 ਨੂੰ ਕ੍ਰੋਸ ਕਰਕੇ 40 'ਤੇ ਆ ਸਕਦੀ ਆ, 50 'ਤੇ ਆ ਸਕਦੀ ਆ, 30 'ਤੇ ਆ ਸਕਦੀ ਆ। ਸੋ ਤਾਂ ਕਰਕੇ ਇਹ ਮੇਰੀ ਰਿਕੁਐਸਟ ਆ ਕਿ ਸਾਰੇ ਜਣੇ ਆਪਾਂ ਆਪਣਾ ਧਿਆਨ ਰੱਖੀਏ, ਆਪਣੇ ਸਰਾਊਂਡਿੰਗ ਜਿਹੜੀ ਸਾਡੀ ਜ਼ਿੰਦਗੀ ਆ, ਸਾਡਾ ਲਾਈਫ ਸਟਾਈਲ ਆ, ਉਹਨੂੰ ਚੰਗਾ ਕਰੀਏ। ਇਹ ਸਾਰੀਆਂ ਚੀਜ਼ਾਂ ਸੋਚਦੇ ਹੋਏ ਮੈਂ ਇੱਕ Alzheimer ਫਿਲਮ ਲੈ ਕੇ ਆਇਆ ਤੁਹਾਡੇ ਸਾਰਿਆਂ ਵਾਸਤੇ। ਇਹ ਕਮਰਸ਼ੀਅਲ ਫਿਲਮ ਨਹੀਂ ਹੈਗੀ, ਇਹ ਇੱਕ ਮੈਸੇਜ ਆ, ਇੱਕ ਮੋਟੀਵੇਸ਼ਨ ਆ। ਸੋ ਸਾਡੇ ਈਵਨ ਮੇਰਾ ਨਹੀਂ, ਆਪਣੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਪੂਰੇ ਸਮਾਜ ਨੂੰ ਨਹੀਂ, ਲੇਕਿਨ ਸਾਡੇ ਜੋ ਸਰਾਊਂਡਿੰਗ ਹੈਗਾ ਆ, ਉਹਨਾਂ ਨੂੰ ਅਵੇਅਰ ਕਰ ਸਕੀਏ। ਈਵਨ ਕਿ ਹੁਣ ਦੇਖੋ, ਕਈ ਪਿੰਡਾਂ ਵਾਲੇ ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਸ਼ਾਇਦ Alzheimer ਪਤਾ ਹੋਵੇ, ਲੇਕਿਨ ਮੈਨੂੰ ਲੱਗਦਾ ਕਿ ਪਿੰਡਾਂ ਵਾਲਿਆਂ ਨੂੰ ਨਹੀਂ ਪਤਾ ਹੈਗਾ। ਸੋ ਜਿਹੜੇ ਵੀ ਜਿਨ੍ਹਾਂ ਨੂੰ ਵੀ ਨੌਲੇਜ ਹੁੰਦੀ ਜਾਂਦੀ ਆ ਇਸ ਮੂਵੀ ਥਰੂ ਜਾਂ ਉੱਦਾਂ ਨੌਲੇਜ ਆ Alzheimer ਦੀ, ਉਹ ਆਪਣੇ ਆਲੇ ਦੁਆਲੇ ਵਾਲੇ ਨੂੰ ਜ਼ਰੂਰ ਅਵੇਅਰ ਕਰਨ। ਸੋ ਇਹੀ ਮੇਰਾ ਮਕਸਦ ਆ। 22 ਤਰੀਕ ਨੂੰ ਚੌਪਾਲ 'ਤੇ ਸਾਡੀ ਮੂਵੀ ਆ ਰਹੀ Alzheimer, ਜੋ ਕਿ ਤੁਹਾਡੇ ਵਾਸਤੇ ਇੱਕ ਅਵੇਅਰਨੈਸ ਆ, ਇੱਕ ਮੈਸੇਜ ਲੈ ਕੇ ਆਇਆ। ਸੋ ਇਹਨੂੰ ਜ਼ਰੂਰ ਦੇਖਿਓ, ਈਵਨ ਕਿ ਆਪਣੇ ਆਲੇ ਦੁਆਲੇ ਜ਼ਰੂਰ ਸ਼ੇਅਰ ਕਰਿਓ। ਹੱਸਦੇ ਰਹੋ, ਵਸਦੇ ਰਹੋ। ਤੁਹਾਡਾ Bhinda Aujla.
Sir, ਜਿਹੜੀ ਤੁਸੀਂ ਬਿਮਾਰੀ ਦੱਸੀ ਹੈ, ਇਹ ਜ਼ਿਆਦਾਤਰ ਦੇਖੀ ਗਈ ਹੈ ਜਦੋਂ ਬੱਚੇ ਪਿੰਡ ਚਲੇ ਜਾਂਦੇ ਆ, ਮਾਂ-ਬਾਪ ਇਕੱਲੇ ਰਹਿ ਜਾਂਦੇ ਆ, ਉਹਨਾਂ ਨੂੰ ਇਹ ਬਿਮਾਰੀ ਜਕੜ ਲੈਂਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਆਖਿਰ ਤੁਸੀਂ ਇਸ ਡਾਇਰੈਕਸ਼ਨ ਦੇ ਵਿੱਚ ਕੀ ਜਤਾਉਣਾ ਚਾਹ ਰਹੇ ਹੋ, ਕੀ ਕਰਨਾ ਚਾਹ ਰਹੇ ਹੋ? ਦੂਸਰਾ ਕੁਐਸਚਨ ਨਾਲ ਦੀ ਨਾਲ ਇਹ ਹੈ ਕਿ ਡਾਇਰੈਕਸ਼ਨ ਦੇ ਵਿੱਚ ਤੁਸੀਂ ਆਉਣ ਤੋਂ ਪਹਿਲਾਂ ਕਿੱਥੋਂ ਸਿੱਖਿਆ ਵੀ ਜਾਂ ਇਹਦੇ ਉੱਤੇ ਸਟੱਡੀ ਕੀਤੀ?
ਹਾਂਜੀ, ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਇਹਦੇ ਵਿੱਚ ਇੱਕ ਕਰੈਕਟਰ ਆ ਪੁਨੀਤ ਕੌਰ ਦਾ, ਉਹ ਕੈਨੇਡਾ ਦੇ ਵਿੱਚ ਉਹ ਹਸਪੀਟਲ ਵਿੱਚ ਕੰਮ ਕਰਦੀ ਆ, ਜਿਹੜੀ ਕਿ Alzheimer ਪੇਸ਼ੈਂਟ ਨੂੰ ਹੀ ਲੁੱਕ ਆਫਟਰ ਕਰਦੀ ਆ। ਸੋ ਜਦੋਂ ਇਹ ਸਟੋਰੀ ਮੇਰੇ ਕੋਲ ਆਈ, ਮੇਰਾ ਫਰੈਂਡ ਆ ਸ਼ਵਿੰਦਰ ਸਿੰਘ ਸ਼ੇਰਗਿੱਲ, ਸੋ ਉਹਨੂੰ ਮੈਂ ਇਹੀ ਕਿਹਾ ਕਿ ਮੈਨੂੰ ਇਹੋ ਜਿਹੀ ਸਟੋਰੀ ਚਾਹੀਦੀ ਆ ਕਿ ਮੈਂ ਪੰਜਾਬ ਲਈ ਕੋਈ ਮੈਸੇਜ ਲੈ ਕੇ ਆਵਾਂ। ਮੈਸੇਜ ਹੋਰ ਵੀ ਬਹੁਤ ਸੀ, ਹੈਪੀ ਮੈਸੇਜ ਆ, ਪਰਦੇਸਾਂ ਦੇ ਮੈਸੇਜ, ਲੇਕਿਨ ਇਹ ਮੈਨੂੰ ਟੋਟਲੀ ਡਿਫਰੈਂਟ ਲੱਗਾ ਕਿ ਇੱਕ ਮੈਡੀਸਿਨ ਹੀ ਲਾ ਲਓ, ਅਗਰ ਕਿਸੇ ਨੂੰ ਆਪਾਂ ਅਵੇਅਰ ਹੀ ਕਰ ਸਕੀਏ। ਸੋ ਫਿਰ ਮੈਂ ਉਹ ਹਸਪੀਟਲ ਵਿੱਚ ਗਿਆ। ਉਹ ਹਸਪੀਟਲ ਵਿੱਚ ਜਾ ਕੇ ਜਦੋਂ ਮੈਂ ਦੇਖਿਆ, ਉੱਥੇ ਦੇ ਗੋਰੇ ਮਰੀਜ਼ ਆ ਕਈ, ਜਸਟ ਅਗਰ ਕੋਈ ਆਪਣੀ ਵਾਈਫ ਦਾ ਨਾਂ ਲੈ ਰਿਹਾ ਆ, ਈਵਨ ਕਿ ਉਹਦੀ ਵਾਈਫ ਇਸ ਦੁਨੀਆ 'ਤੇ ਹੈ ਵੀ ਨਹੀਂ ਗੀ, ਉਹ ਉਸ ਵਾਈਫ ਦਾ ਹੀ ਨਾਂ ਲਈ ਜਾ ਰਿਹਾ ਕਿ ਉਹ ਆਊਗੀ। ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਨੇ ਵਾਸ਼ਰੂਮ ਕਿੱਥੇ ਕਰਨਾ ਕੀ, because ਦੇ ਲੋਸਟ, ਉਹ ਆਪਣੇ ਆਪ 'ਚ ਹੈ ਹੀ ਨਹੀਂ ਗੀ। ਅਤੇ ਸੈਕੰਡਲੀ, ਅਗਰ ਇਸ ਬਿਮਾਰੀ ਦੇ ਵਿੱਚ ਕੋਈ ਕੇਅਰ ਟੇਕਰ ਹੈ ਨਹੀਂ ਕਿਸੇ ਦਾ, ਤਾਂ ਕਰਕੇ ਐਕਸਪੈਂਸਿਵ। ਇੱਕ ਬੰਦਾ ਨੂੰ Alzheimer ਹੋ ਜਾਂਦਾ ਤਾਂ ਇੱਕ ਬੰਦਾ 24 ਆਵਰ ਪਰਿਵਾਰ ਦਾ ਉਹਦੇ ਨਾਲ ਬੰਨ੍ਹ ਗਿਆ ਜੀ। ਸੋ ਉਹਦੇ ਵਾਸਤੇ ਲੋਟ ਆਫ ਮਨੀ। ਅਗਰ ਆਪਾਂ ਬਾਹਰਲੇ ਮੁਲਕਾਂ ਦੀ ਗੱਲ ਕਰੀਏ, ਮੈਡੀਕਲ ਵੈਰੀ ਐਕਸਪੈਂਸਿਵ। ਸੋ ਉੱਥੇ ਅਗਰ ਹਸਪੀਟਲ ਦੇ ਟੇਕ ਕੇਅਰ ਕਰਦੇ ਹਾਂ ਤਾਂ ਬਹੁਤ ਪੈਸੇ ਚਾਹੀਦੇ ਨੇ, ਤਾਂ ਇਸ ਬਿਮਾਰੀ ਦਾ ਹੋ ਸਕਦਾ। ਰਹੀ ਗੱਲ ਡਾਇਰੈਕਸ਼ਨ ਦੀ, ਮੈਂ ਚਾਹੇ ਅੱਜ ਤੱਕ ਜਿੰਨੇ ਵੀ ਗਾਣੇ ਕੀਤੇ ਆ ਜਾਂ ਕੋਈ ਵੀ ਕੰਮ ਕੀਤਾ ਹੈ, ਮੈਂ ਕਦੇ ਵੀ ਇੱਦਾਂ ਛਾਲ ਨਹੀਂ ਮਾਰੀ ਕਿ ਬਿਨਾਂ ਨੌਲੇਜ ਤੋਂ ਅਗਰ ਤੁਹਾਨੂੰ ਚਾਂਸ ਮਿਲ ਰਿਹਾ ਤਾਂ ਛਾਲ ਮਾਰ ਦਿਓ। ਅਗਰ ਮੈਂ ਛਾਲ ਮਾਰਨੀ ਹੁੰਦੀ ਤਾਂ ਮੈਂ ਕਮਰਸ਼ੀਅਲ ਮੂਵੀ ਕਰਦਾ, ਕੋਈ ਵੀ ਪੰਜਾਬ ਦੇ ਅੱਜ ਕੱਲ੍ਹ ਮੂਵੀਆਂ ਚੱਲ ਰਹੀਆਂ ਹਾਸੇ ਵਾਲੀਆਂ, ਜਾਂ ਮੈਂ ਕੁਛ ਵੀ ਕਰ ਦਿੰਦਾ, ਬੋਲਡ ਮੂਵੀ ਕਰ ਦਿੰਦਾ, ਮੇਰੀ ਮੂਵੀ ਜ਼ਿਆਦਾ ਵਾਇਰਲ ਹੋ ਜਾਣੀ ਸੀ। ਨਹੀਂ, ਮੇਰਾ ਫਰਜ਼ ਬਣਦਾ, ਈਵਨ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕੁਛ ਪੰਜਾਬ ਲਈ, ਪਹਿਲੀ ਮੇਰੀ movie C as a director, as a actor, so ਕੋਈ ਅਵੇਅਰਨੈਸ ਮੈਸੇਜ ਲੈ ਕੇ ਆਵਾਂ। ਸੋ ਵੈਨਕੂਵਰ ਸਕੂਲ ਆ ਉੱਥੇ ਸਾਡਾ, ਉਹਦੇ ਵਿੱਚ ਮੈਂ ਡਾਇਰੈਕਸ਼ਨ ਦੀ ਨੌਲੇਜ ਲਈ। ਬਾਕੀ ਕਿ ਤੁਸੀਂ ਗਾਣੇ ਕਰਦੇ ਹੋ, ਸ਼ੁਰੂ ਤੋਂ ਮੈਂ ਇਹੀ ਕੰਮ ਕੀਤਾ ਆ। ਇਸ ਫਿਲਮ ਦੇ ਵਿੱਚ ਇਹ ਹੁੰਦਾ ਕਿ ਕੰਟੈਂਟ ਤੁਹਾਡਾ ਕੀ ਆ, ਤੁਹਾਡੀ ਪ੍ਰੀ ਕਿੰਨੀ ਕੁ ਤੁਸੀਂ ਤਿਆਰੀ ਕੀਤੀ ਆ, ਅਗਰ ਉਹ ਸਟਰੋਂਗ ਆ, ਉਸ ਤੋਂ ਬਾਅਦ ਤੇ ਆਪਾਂ ਜੋ ਲਿਖਿਆ ਹੁੰਦਾ ਉਹ ਛਾਪਣਾ ਹੀ ਹੁੰਦਾ। ਸੋ ਇਹ ਸਰ।
ਤੁਸੀਂ ਇਸ ਫਿਲਮ ਦੇ ਵਿੱਚ ਐਕਟਿੰਗ ਲਈ
ਅੱਛਾ Bhinda ਜੀ, ਗੱਲ ਇੱਕ ਇਹ ਹੈ ਵੀ ਜਿਵੇਂ ਆਮ ਅੱਜ ਕੱਲ੍ਹ ਕਮਰਸ਼ੀਅਲ ਫਿਲਮਾਂ ਬਣਦੀਆਂ, ਕਮਰਸ਼ੀਅਲ ਫਿਲਮਾਂ 'ਚ ਮੋਸਟਲੀ ਜਿਹੜਾ ਉਹ ਪ੍ਰੋਡਿਊਸਰ ਚਾਹੁੰਦਾ, ਸਮਝਦਾ ਹੀ ਹੈ ਕਿ ਭਈ ਮੈਨੂੰ ਤਾਂ ਕੋਈ ਜਿਹੜੇ ਮੈਂ 10 ਲਾ ਰਿਹਾ ਤੇ ਮੈਨੂੰ 20 ਆਵੇ।
ਹਾਂਜੀ। ਹਾਂਜੀ, ਐਗਜ਼ੈਕਟਲੀ।
ਕਿ ਇਸ ਮਾਮਲੇ 'ਚ ਵੀ ਕੋਈ ਦਿੱਕਤ ਆਈ ਹੋਊਗੀ ਕਿ ਫਾਈਨਾਂਸ ਕਰਨਾ ਬੜਾ ਔਖਾ ਇਹੋ ਜਿਹੀਆਂ ਫਿਲਮਾਂ ਨੂੰ?
ਮੈਂ ਸਰ ਉਹੀ ਗੱਲ ਕਰਦਾ ਕਿ ਇਹ ਸਾਡੇ ਇੱਕ ਜਿਹੜੇ ਫਰੈਂਡ ਆ, ਜਿਹੜੇ ਮੇਰੇ ਪ੍ਰੋਡਿਊਸਰ ਆ, ਉਹ ਮੇਰੇ ਦੋਸਤ ਨੇ, ਸਾਡੀ ਇੱਕ ਫੈਮਿਲੀ ਆ। ਉਹਨਾਂ ਨੇ ਵੀ ਜਦੋਂ ਇਹ ਸਟੋਰੀ ਸੁਣੀ, ਉਹਨਾਂ ਨੇ ਵੀ ਇਹ ਜਦੋਂ ਮੈਸੇਜ ਸੁਣਿਆ, ਉਹ ਇੱਕ ਮਿੰਟ 'ਚ ਰੈਡੀ ਹੋ ਗਏ। ਉਹਨਾਂ ਨੇ ਇਹ ਦੂਸਰੀ ਗੱਲ ਹੀ ਨਹੀਂ ਕੀਤੀ, ਪੈਸੇ ਕਿੱਥੋਂ ਆਉਣਗੇ, ਕੀ ਹੋਣਗੇ, ਕਿੱਦਾਂ ਆਉਣਗੇ। ਨਹੀਂ, ਅਗਰ ਉਹ ਗੱਲ ਹੁੰਦੀ ਤਾਂ ਹੁਣ ਤੁਸੀਂ ਸਾਰੇ ਚੈਨਲਾਂ 'ਤੇ ਸਾਰੀ ਇੰਡਸਟਰੀ ਉਹਨੂੰ ਸ਼ੇਅਰ ਕਰਦੀ ਹੁੰਦੀ। ਲੇਕਿਨ ਸਾਡਾ ਫਰਜ਼ ਸੀ ਸਾਰਿਆਂ ਦਾ ਕਿ ਮੈਸੇਜ ਲੈ ਕੇ ਆਉਣਾ। ਸੋ ਇਹ ਇੱਦਾਂ ਦਾ ਕੁਛ ਵੀ ਨਹੀਂ ਹੈਗੀ ਸਰ, ਇਹੋ ਜਿਹਾ ਕੁਛ ਵੀ ਹੈ ਨਹੀਂ ਸੀਗਾ ਕਿ ਅਸੀਂ ਇਸ ਫਿਲਮ ਤੋਂ ਕੋਈ ਪੈਸਾ ਕਮਾਉਣਾ ਆ।
ਕੈਮਰੇ
ਸਾਡਾ ਕੁਛ ਨਹੀਂ, ਸਾਡਾ ਕਿ ਸਾਡਾ ਮਕਸਦ, ਸਾਡਾ ਮੈਸੇਜ ਘਰ ਘਰ ਪਹੁੰਚ ਜੇ, ਸਾਡੀ ਮਿਹਨਤ ਸਫਲ ਹੈ ਜੀ।
ਸਰ, ਕਿਹੜੇ ਕਿਹੜੇ ਐਕਟਰ ਇਸ ਦੇ ਵਿੱਚ ਹੋਣਗੇ? ਕਿਉਂਕਿ ਤੁਸੀਂ ਵੀ ਇਸ ਦੇ ਵਿੱਚ ਐਕਟਿੰਗ ਕੀਤੀ ਹੈ, ਇਸ ਤੋਂ ਇਲਾਵਾ ਕਿਹੜੇ ਕਿਹੜੇ ਐਕਟਰ ਹੋਣਗੇ?
ਹਾਂਜੀ ਹਾਂਜੀ।
ਦੂਸਰਾ ਸਵਾਲ ਹੈ, ਕਿਆ ਇਹ ਵਿਦੇਸ਼ਾਂ ਵਿੱਚ ਵੀ ਫਿਲਮ ਦੇਖੀ ਜਾ ਸਕੇ?
ਹਾਂਜੀ, ਜਿੱਦਾਂ ਕਿ ਚੌਪਾਲ ਦੇ ਰਿਲੀਜ਼ ਹੋ ਰਹੀ ਆ ਐਂਡ ਚੌਪਾਲ ਐਵਰੀਵੇਅਰ, ਮਤਲਬ ਵਿਦੇਸ਼ਾਂ ਵਿੱਚ ਵੀ ਹੈਗਾ ਆ। ਸੈਕੰਡਲੀ, ਅਸੀਂ ਕੁਛ ਟਾਈਮ ਦੇ ਬਾਅਦ ਇਹਨੂੰ YouTube 'ਤੇ ਪਾਵਾਂਗੇ। YouTube 'ਤੇ ਪਾਉਣ ਦਾ ਮਕਸਦ ਇਹੀ ਹੈ ਕਿ ਇਹਨੂੰ ਫ੍ਰੀ ਵਿੱਚ ਵੀ ਸਾਰੇ ਦੇਖ ਸਕਣ, ਕਿਉਂਕਿ YouTube available ਆ, ਕਿਤੇ ਵੀ ਪੂਰੀ ਦੁਨੀਆ 'ਤੇ ਚੱਲਦਾ ਹੈ। ਅਤੇ ਮੇਰੇ ਨਾਲ ਜਿਹਨੇ ਕੰਮ ਕੀਤਾ ਹੈ ਜੀ, ਮਲਕੀਤ ਰੌਣੀ ਭਾਜੀ ਨੇ, ਅਸ਼ੋਕ ਤਾਂਗੜੀ ਜੀ ਨੇ, ਹਰਮਨ ਭੁੱਲਰ ਆ, ਪ੍ਰਤੀਕ ਰਾਏ ਆ, ਸੁਰਭੀ ਮਹਿੰਦਰੂ ਐਂਡ ਕੌਰਵ ਆ, ਇਹਦੇ ਵਿੱਚ ਪੁਨੀਤ ਕੌਰ ਅਤੇ ਹੋਰ ਕਾਫੀ ਆਰਟਿਸਟ ਨੇ। ਅਤੇ ਮੇਰਾ ਦੋਸਤ ਜਿਹਨੇ ਕਿ ਪੂਰੀ ਫਿਲਮ ਨੂੰ ਇੱਕ ਫਰੇਮ ਦੇ ਵਿੱਚ ਬੰਨ੍ਹ ਕੇ ਰੱਖਣਾ, ਉਹ ਵੀ ਬਾਹਰਲੇ ਮੁਲਕ 'ਚ ਸ਼ੂਟ ਕੀਤੀ, ਉਹ DOP ਸੁਆਮੀ, ਜਿਹਨੇ ਕਿ ਮੇਰੇ ਨਾਲ ਉੱਥੇ ਮੇਰਾ ਟੀਮ ਦਾ ਮੈਂਬਰ ਆ, ਸਾਰੀਆਂ ਫਿਲਮਾਂ ਉਹੀ ਕਰਦਾ ਹੈ। ਅਤੇ ਅਗਰ ਮੈਂ ਆਪਣੇ ਦੋਸਤਾਂ ਦੇ ਪ੍ਰੋਡਿਊਸਰਾਂ ਦਾ ਨਾਮ ਲਵਾਂ, ਸੋ ਧਰਮਵੀਰ ਥਾਂਦੀ, ਸਤਵਿੰਦਰ ਖੇਲਾ, ਗੁੱਲੂ ਬਰਾੜ ਐਂਡ ਰਾਜਾ ਬੁੱਕਣ ਵਾਲਾ ਭਾਜੀ, ਜੋ ਕਿ ਸਾਡੀ ਇੱਕ ਛੋਟੀ ਜਿਹੀ ਫੈਮਿਲੀ ਆ। ਇਸ ਫੈਮਿਲੀ ਨੇ ਵਧੀਆ ਵਧੀਆ ਮੈਸੇਜ ਤੁਹਾਡੇ ਲੈ ਕੇ ਆਉਂਦੇ ਰਹਿਣਾ ਜੀ।
ਕਿੱਥੇ ਕਿੱਥੇ ਦੀ ਲੋਕੇਸ਼ਨ ਹੈ ਇਸ?
ਇਸ ਫਿਲਮ ਦੀ ਲੋਕੇਸ਼ਨ ਮੋਸਟ ਪ੍ਰੋਬਬਲੀ ਜੀ ਕੈਨੇਡਾ ਦੇ ਵਿੱਚ ਸ਼ੂਟ ਹੋਈ ਹੈ, ਵੈਨਕੂਵਰ, ਸਰੀ, ਇੱਕ ਸੋਈਅਸ ਸ਼ਹਿਰ ਆ BC ਦੇ ਵਿੱਚ ਹੀ। ਐਂਡ ਸੈਕਿੰਡ, ਅਸੀਂ ਕੁਛ ਪਾਰਟ ਇਹਦਾ ਪੰਜਾਬ ਦੇ ਵਿੱਚ ਸ਼ੂਟ ਕੀਤਾ ਹੈ ਜੀ।